ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿੱਦਾਂ ਹੋ ਸਾਰੇ? ਠੀਕ ਹੋ? ਮਹਾਰਾਜ ਚੜ੍ਹਦੀ ਕਲਾ ਵਿੱਚ ਰੱਖੇ। ਅੱਜ ਦੀ ਵੀਡੀਓ ਆ ਕਿ ਸਰਬਲੋਹ ਦੇ ਜਿਹੜੇ ਬਰਤਨ ਆ ਉਹ ਕਿਵੇਂ ਸਾਫ਼ ਕਰੀਏ ਤੇ ਇਹਨਾਂ ਦੀ ਮਹੱਤਤਾ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਦੱਸਦੇ ਆ ਕਿ ਜਿਹੜੇ ਸਰਬਲੋਹ ਦੇ ਬਰਤਨ ਆ, ਇਹਨਾਂ ਨੂੰ ਕਿਸੇ ਵੀ ਤਰ੍ਹਾਂ ਦਾ ਕੈਮੀਕਲ ਨਾਲ ਸਾਫ਼ ਨਹੀਂ ਹੁੰਦੇ, ਨਾ ਹੀ ਕਿਸੇ ਸਾਬਣ ਨਾਲ ਤੇ ਨਾ ਹੀ ਕਿਸੇ ਲਿਕਵਿਡ ਨਾਲ ਸਾਫ਼ ਹੁੰਦੇ ਆ। ਜੇ ਉਹ ਵੀ ਸਟੀਲ ਦੇ ਜਾਂ ਕੱਚ ਦੇ ਜਾਂ ਹੋਰ ਬਰਤਨ ਨੇ, ਇਹ ਤੇ ਬਰਤਨ ਹਰ ਤਰ੍ਹਾਂ ਦਾ ਸਾਬਣ, ਸਰਫ, ਕੈਮੀਕਲ ਨਾਲ ਸਾਫ਼ ਹੋ ਜਾਂਦੇ, ਜੋ ਕਿ ਸਾਡੀ ਸਿਹਤ ਵਾਸਤੇ ਬਹੁਤ ਹੀ ਹਾਨੀਕਾਰਕ ਆ। ਪਰ ਜਿਹੜਾ ਸਰਬਲੋਹ ਦਾ ਬਰਤਨ ਆ, ਇਹਨੂੰ ਇਹਨਾਂ ਚੀਜ਼ਾਂ ਨਾਲ ਸਾਫ਼ ਨਹੀਂ ਹੋ ਸਕਦਾ। ਸੋ ਸਭ ਤੋਂ ਪਹਿਲਾਂ ਇਹਨਾਂ ਦੀ ਮਹੱਤਤਾ ਦੱਸਦੇ ਆ। ਵੇਖੋ ਜੀ, ਮਹਾਰਾਜ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਸਾਨੂੰ ਸਰਬਲੋਹ ਦਾ ਬਾਟਾ ਤੇ ਸਰਬਲੋਹ ਦਾ ਕੜਾ ਦਿੱਤਾ ਆ, ਜਿਸ ਵਿੱਚ ਆਪਾਂ ਕੋਈ ਵੀ ਚੀਜ਼ ਛਕ ਸਕਦੇ ਹਾਂ। ਜਲ ਮਹਾਰਾਜ ਜੀ ਨੇ ਜਦੋਂ ਸਾਡਾ ਜਨਮ ਹੁੰਦਾ ਆ, ਮਤਲਬ ਜਦੋਂ ਅਸੀਂ ਅੰਮ੍ਰਿਤ ਛਕਦੇ ਹਾਂ, ਉਦੋਂ ਤੋਂ ਹੀ ਸਾਡਾ ਜਨਮ ਹੁੰਦਾ। ਖਾਲਸੇ ਦਾ ਜਨਮ ਹੀ ਉਦੋਂ ਹੁੰਦਾ ਜਦੋਂ ਮਹਾਰਾਜ ਜੀ ਦੇ ਅੰਮ੍ਰਿਤ ਦੀ ਦਾਤ ਬਖਸ਼ਦੇ ਆ। ਤੋ ਸੋ ਸਭ ਤੋਂ ਪਹਿਲਾਂ ਤੇ ਉਹ ਸਾਨੂੰ ਸਰਬਲੋਹ ਦਾ ਕੜਾ ਪਾਉਣ ਵਾਸਤੇ ਕਹਿੰਦੇ ਆ ਤੇ ਫਿਰ ਸਾਨੂੰ ਉਹੀ ਸਰਬਲੋਹ ਦੇ ਬਾਟੇ ਦੇ ਵਿੱਚ ਸਭਨਾਂ ਨੂੰ ਅੰਮ੍ਰਿਤ ਛਕਾਉਂਦੇ ਆ। ਇਸ ਤੋਂ ਭਾਵ ਆ ਕਿ ਜੋ ਮਹਾਰਾਜ ਜੀ ਨੇ ਸਾਨੂੰ ਕਿਹਾ ਆ ਕਿ ਦਸਮ ਜੋ ਵੀ ਆ, ਗੁਰੂ ਜੀ ਨੇ ਕਿਹਾ ਹੈ ਕਿ ਸਰਬਲੋਹ ਵਿੱਚ ਖਾਓ ਤੇ ਸਰਬਲੋਹ ਵਿੱਚ ਸਰਬਲੋਹ ਨੂੰ ਪਾਓ ਤੇ ਸਰਬਲੋਹ ਵਿੱਚ ਖਾਓ। ਸੋ ਇਸ ਤਰ੍ਹਾਂ ਆਪਾਂ ਸਰਬਲੋਹ ਵਿੱਚ ਹੀ ਸਾਨੂੰ ਛਕਣਾ ਚਾਹੀਦਾ ਆ। ਸੋ ਇਹਨਾਂ ਨੂੰ ਸਾਫ਼ ਕਿਵੇਂ ਕਰਨਾ ਆ, ਉਹ ਤੁਹਾਨੂੰ ਦੱਸਦੇ ਆ। ਹਾਂਜੀ ਵੀ ਇਹ ਆ ਸਰਬਲੋਹ ਦਾ ਬਾਟਾ। ਇਹ ਵੇਖੋ ਵਿੱਚੋਂ ਕਿਵੇਂ ਜੰਗ ਲੱਗਾ ਹੋਇਆ ਆ। ਤੇ ਇਹਨੂੰ ਸਾਫ਼ ਕਰਨ ਵਾਸਤੇ ਆਪਾਂ ਲਵਾਂਗੇ ਨਿੰਬੂ, ਰੇਤ ਤੇ ਸਵਾਹ, ਰਾਖ। ਸੋ ਕਰ ਚਲੋ ਕਰਨੇ ਆ ਸਾਫ਼। ਆ ਵੇਖੋ ਜੀ, ਆਪਾਂ ਜਿਸ ਤਰ੍ਹਾਂ ਨਿੰਬੂ ਵੀ ਫੇਰਾਂਗੇ ਤੇ ਇਹਦੇ ਨਾਲ ਆ ਜੋ ਵੀ ਆ ਇਹ ਸਾਰਾ ਜੰਗ ਜਿਹੜਾ ਆ, ਸਿਰਫ ਨਿੰਬੂ ਦੇ ਨਾਲ ਹੀ ਵੇਖਿਓ ਕਿ ਕਿੰਨਾ ਜੰਗ ਜੋ ਹੈ ਲੱਥਣਾ ਸਟਾਰਟ ਹੋ ਜਾਣਾ। ਇਸ ਤਰ੍ਹਾਂ ਇਹਨੂੰ ਕੁੱਟ ਕੁੱਟ ਕੇ, ਇਹ ਵੇਖਿਓ ਜੰਗ ਆ, ਇਸ ਤਰ੍ਹਾਂ ਆਪਾਂ ਇਹਨੂੰ ਕੁੱਟ ਕੁੱਟ ਕੇ ਫੇਰਨ ਨਾਲ ਇਸ ਦਾ ਜੰਗ ਉਤਰ ਜਾਏਗਾ। ਸੋ ਹੁਣ ਇਹਦੇ ਵਿੱਚ ਥੋੜੀ ਜਿਹੀ ਰੇਤ, ਰੇਤ ਦੇ ਨਾਲ ਇਸ ਤਰ੍ਹਾਂ ਇਹਨੂੰ ਸਾਫ਼ ਕਰਾਂਗੇ ਚੰਗੀ ਤਰ੍ਹਾਂ।
ਨਿੰਬੂ ਲੈਣਾ ਆ ਤੇ ਨਿੰਬੂ ਨੂੰ ਐਵੇਂ ਰੇਤ ਤੇ ਨਿੰਬੂ ਨੂੰ ਇਸ ਤਰ੍ਹਾਂ ਮਲ ਦੇਣਾ ਆ। ਇਸ ਤਰ੍ਹਾਂ ਚਮਕ ਜਾਏਗਾ ਜਿਵੇਂ ਸਿਲਵਰ ਜਾਂ ਚਾਂਦੀ ਹੁੰਦੀ ਆ। ਬਹੁਤ ਆਸਾਨ ਤਰੀਕੇ ਦੇ ਨਾਲ ਤੁਸੀਂ ਇਹ ਕਰ ਸਕਦੇ ਹੋ। ਜੋ ਭੈਣਾਂ ਬੀਬੀਆਂ ਆਖਦੀਆਂ ਆ ਕਿ ਸਰਬਲੋਹ ਦੇ ਬਰਤਨ ਜਿਹੜੇ ਆ ਉਹ ਸਾਫ਼ ਕਰਨੇ ਔਖੇ ਹੁੰਦੇ ਆ, ਤੇ ਕੋਈ ਔਖੇ ਨਹੀਂ ਹੁੰਦੇ। ਇਸ ਤਰ੍ਹਾਂ ਅਸੀਂ ਰੋਜ਼ ਇਸ ਨਾਲ ਹੀ ਸਾਫ਼ ਕਰਾਂਗੇ ਤੇ ਕਦੀ ਵੀ ਇਸ ਨੂੰ ਜੰਗ ਨਹੀਂ ਲੱਗੇਗਾ। ਨੂੰ ਟਾਈਮ ਲੱਗਦਾ ਆ ਜਦੋਂ ਬਹੁਤ ਜ਼ਿਆਦਾ ਜੰਗ ਲੱਗਾ ਹੋਵੇ, ਪਰ ਇਹ ਸਾਫ਼ ਵੀ ਆਪ ਹੀ ਹੋ ਜਾਂਦਾ, ਨਾਲ ਨਾਲ ਹੀ ਉਤਰ ਜਾਂਦਾ ਹੈ। ਫਿਰ ਇਸ ਨੂੰ ਆਪਾਂ ਹੁਣ ਥੋੜ੍ਹੀ ਜਿਹੀ ਸਵਾਹ ਤੇ ਨਿੰਬੂ, ਲਓ ਜੀ, ਹੁਣ ਇਹਨੂੰ ਅਸੀਂ ਵਾਸ਼ ਕਰਕੇ ਵਿਖਾਉਂਦੇ ਹਾਂ। ਹਾਂਜੀ, ਇਹ ਉਹੀ ਬਾਟਾ ਆ ਜੋ ਪਹਿਲਾਂ ਦਿਖਾਇਆ ਸੀ। ਵੇਖੋ ਕਿੰਨਾ ਚਮਕਦਾ ਆ, ਕਿਸੇ ਵੀ ਤਰ੍ਹਾਂ ਦੇ ਇਸ ਨੂੰ ਜੰਗ ਨਹੀਂ ਲੱਗਾ। ਤੇ ਜੇ ਇਸ ਨੂੰ ਹੋਰ ਵੀ ਚੰਗੀ ਤਰ੍ਹਾਂ ਸਾਫ਼ ਕਰਾਂਗੇ ਤੇ ਇਹ ਹੋਰ ਵੀ ਜ਼ਿਆਦਾ ਚਮਕੇਗਾ। ਜਿੰਨਾ ਇਹਨੂੰ ਸਾਫ਼ ਕੀਤਾ ਜਾਏਗਾ, ਰੇਤ ਤੇ ਸਾਬਣ, ਨਿੰਬ ਰੇਤ, ਸਵਾਹ ਤੇ ਨਿੰਬੂ ਦੇ ਨਾਲ ਇਸ ਨੂੰ ਅਸੀਂ ਇਸ ਤਰ੍ਹਾਂ ਚਮਕਾ ਸਕਦੇ ਹਾਂ। ਸੋ ਵੀਡੀਓ ਵਧੀਆ ਲੱਗੇ, ਸ਼ੇਅਰ ਤੇ ਲਾਈਕ ਕਮੈਂਟ ਜ਼ਰੂਰ ਕਰਿਓ। ਕਮੈਂਟ 'ਚ ਦੱਸਿਓ ਕਿਵੇਂ ਦਾ ਲੱਗਾ, ਕਿਵੇਂ ਦੀ ਵੀਡੀਓ ਲੱਗੀ ਤੁਹਾਨੂੰ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।